ਹੋਰ ਵੀਰ ਜੀ, ਕੀ ਹਾਲ ਚਾਲ ਆ? ਅੱਜ ਆਪਣਾ ਨਵਾਂ ਬਲੌਗ ਫੇਰ, ਤੇ ਅੱਜ ਤੁਹਾਡੇ ਨਾਲ ਗੱਲ ਕਰਨ ਲੱਗੇ ਆ। ਆਪਣੇ ਨਾ ਅੱਜ ਮੈਂ ਵੇਖਣ ਡਿਆ ਮੰਡ ਖੇਤਰ ਦੇ ਵਿੱਚ ਕਾਫੀ ਲੋਕਾਂ ਦੇ ਝੋਨੇ ਜਿਹੜੇ ਆ ਸੁੱਕਣ ਡੈ ਪਏ ਆ। ਉਹ ਸੁੱਕਣ ਦਾ ਕਾਰਨ ਜ਼ਿਆਦੀ ਕੋਰੀ ਰੇਤ ਵਾ, ਉਹਦੇ ਵਿੱਚ ਨਾਈਟ੍ਰੋਜਨ, ਆਕਸੀਜਨ ਝੋਨੇ ਨੂੰ ਨਹੀਂ ਮਿਲਦੀ। ਇਸ ਕਰਕੇ ਮੇਰੇ ਵੀਰ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਇਕੱਲੇ ਇਕੱਲੇ ਕਿਸਾਨ ਕੋਲ ਪਹੁੰਚ ਸਕੇ ਵੀ ਆਪਣਾ ਜਿਹੜਾ ਤੁਸੀਂ, ਚਲੋ ਮੈਂ ਇਹ ਨਹੀਂ ਆਂਦਾ ਸਾਰੇ ਖੇਤ ਨੂੰ ਕਰੋ, ਕੁਛ ਥਾਂ ਨੂੰ ਤੁਸੀਂ ਕਿੱਲੇ ਅੱਧੇ ਕਿੱਲੇ ਨੂੰ ਇੱਕ ਸਪਰੇਅ ਕਰਕੇ ਵੇਖੋ। ਯੂਰੀਆ ਦੀ ਜਿਹੜੀ ਪਾਉਣੀ ਪਾਉਣੀ ਉਹ ਵੱਖਰੀ ਗੱਲ ਆ। ਉਹਦੇ ਵਿੱਚ ਤੁਸੀਂ ਲੈ ਲੈਣਾ ਵਾ ਦੋ ਕਿੱਲੋ ਲੈ ਲੈਣੀ ਆ ਯੂਰੀਆ ਤੇ ਦੋ ਦੋ ਕਿੱਲੋ ਯੂਰੀਆ ਲੈ ਲੈਣੀ ਆ ਤੇ ਕਿੱਲੋ ਲੈ ਲੈਣਾ ਲੋਹਾ ਜਿੰਕ ਤੇ ਕਿੱਲੋ ਹੀ ਆਪਣੀ ਲੈ ਲੈਣੀ ਆ ਜਿਹੜੀ ਇਕੱਤੀ ਪਰਸੈਂਟ ਵਾਲੀ ਜਿੰਕ ਵਾ ਤੇ ਕਿੱਲੋ ਕਲੀ ਕਲੀ ਚਿੱਟੀ। ਇਹਨਾਂ ਸਾਰੀਆਂ ਨੂੰ ਰਾਤ ਨੂੰ ਭੇ ਲੈਣਾ ਵਾ ਤੇ ਸਵੇਰੇ ਨਾ ਆਪਣੇ ਪੰਪਾਂ ਦੇ ਨਾਲ ਸਪਰੇਅ ਕਰੋ ਇਹਨੂੰ ਜਿੰਨੀ ਵੀ ਹੋ ਸਕੇ। ਇਹਦੇ ਬਹੁਤ ਫਾਇਦੇ ਆ, ਤੁਹਾਨੂੰ ਤੀਜੇ ਚੌਥੇ ਦਿਨ ਰਿਜ਼ਲਟ ਮਿਲਣ ਲੱਗ ਪਊਗਾ। ਇਹਦੀਆਂ ਸਪਰੇਆਂ ਜਿਹੜੀਆਂ ਵਾ ਚਾਰ ਪੰਜ ਹੇਠ ਉੱਤੇ ਕਰੋ ਤੇ ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ। ਮੇਰੇ ਵੀਰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਅੱਜ ਮੈਂ ਇਸ ਕਰਕੇ ਪਾਈ ਕਿਉਂਕਿ ਕਈ ਵੀਰਾਂ ਦੇ ਮੈਂ ਝੋਨੇ ਵੇਖ ਕੇ ਆਇਆ ਤੇ ਉਹ ਪੁੱਛਦੇ ਵੀ ਵੀ ਵੀਰ ਆਪਾਂ ਕੀ ਪਾਈਏ। ਮੇਰਾ ਮੈਂ ਇਹਨਾਂ ਵੀਡੀਓ ਦੇ ਵਿੱਚ ਸਿਰਫ ਉਹ ਗੱਲਾਂ ਹੀ ਦੱਸਦਾ ਹੁੰਦਾ ਵਾਂ ਜਿਹੜੀਆਂ ਖੁਦ ਮੈਂ ਆਪ ਤਜਰਬਾ ਕੀਤਾ ਹੋਵੇ। ਆਪਾਂ ਕਿਤੇ ਇਹ ਨਹੀਂ ਤੁਹਾਨੂੰ ਆਂਦੇ ਵੀ ਦੂਜਾ ਮਰਾ ਆਹ ਪਾ ਲਓ, ਉਹ ਪਾ ਲਓ ਵਾਧੂ। ਆਪਾਂ ਜੋ ਚੀਜ਼ਾਂ ਖੁਦ ਕੀਤਾ, ਕਿਉਂਕਿ ਆਪਣਾ ਨਾ ਤਜਰਬਾ ਜਿਹੜਾ ਵਾ ਦੋ ਸਾਲ ਦਾ ਆਪਣਾ ਪਾਰ ਝੋਨੇ ਦੇ ਨਾ ਰੇਤ ਤੇ ਵਾਹਣ ਇਹ ਤਜਰਬਾ ਵਾ, ਬਹੁਤ ਜ਼ਿਆਦਾ ਬੈਨੀਫਿਟ ਤੁਹਾਨੂੰ ਮਿਲੂਗਾ। ਹੋਰ ਜੋ ਮਰਜ਼ੀ ਗੰਦ ਫਿਲ ਪਾਈ ਜਾਓ, ਉਹਦਾ ਕੋਈ ਨਹੀਂ। ਇਹਦੀ ਜਿਹੜੀ ਸਪਰੇਅ ਆ ਇਹ ਆਪਾਂ ਤੁਸੀਂ ਜ਼ਰੂਰ ਕਰਨੀ ਆ। ਜਦੋਂ ਤੁਸੀਂ ਸਪਰੇਅ ਕਰੋਗੇ ਤੁਹਾਨੂੰ ਤੀਜੇ ਚੌਥੇ ਦਿਨ ਪਤਾ ਲੱਗ ਜੂਗਾ ਤੇ ਮੁੜ ਕੇ ਹੇਠ ਉੱਤੇ ਜਿਸ ਤਰ੍ਹਾਂ ਪੰਜਾਂ ਕੁ ਦਿਨਾਂ ਦਾ ਗੈਪ ਪਾ ਕੇ ਫੇਰ ਇੱਕ ਸਪਰੇਅ ਕਰ ਦੇਣੀ ਆ। ਉਸ ਤੋਂ ਬਾਅਦ ਪੰਜਾਂ ਦਿਨਾਂ ਦਾ ਗੈਪ ਕਰਕੇ ਮੌਕੇ ਦੇ ਮੁਤਾਬਕ ਸਾਰੀ ਜਿਹੜੀ ਆ ਫੇਰ ਉਹਨੂੰ ਸਪਰੇਅ ਕਰ ਦੇਣੀ। ਇਸ ਕਰਕੇ ਵੱਧ ਤੋਂ ਵੱਧ ਸਪਰੇਆਂ ਕਰੋ ਤਾਂ ਜੋ ਜਿਹੜੀ ਝੋਨੇ ਦੀ ਗਰੋਥ ਆ ਵੱਧ ਸਕੇ। ਜਿਹੜੀ ਉੱਪਰ ਯੂਰੀਆ ਪਾਉਂਦੇ ਉਹ ਵੱਖਰੀ ਚੀਜ਼ ਆ ਤੇ ਜਿਹੜੀ ਸਪਰੇਅ ਕਰਦੇ ਆ ਉਹ ਉਹਦੇ ਨਾਲੋਂ ਵੱਖਰੀ ਚੀਜ਼ ਹੈ। ਇਸ ਕਰਕੇ ਵੱਧ ਤੋਂ ਵੱਧ ਇਹਨੂੰ ਕਰੋ। ਤੇ ਬਾਕੀ ਝੋਨਾ ਹੁਣ ਆਪਣਾ ਬਾਕੀ ਸਾਰਾ ਲੱਗ ਚੱਲਿਆ ਵਾ, ਰਹਿ ਗਿਆ ਵਾ ਬਸ ਪੰਜ ਛੇ ਕਿੱਲੇ ਥਾਂ ਰਹਿ ਚੱਲਿਆ ਵਾ ਤੇ ਬਾਕੀ ਕੰਪਲੀਟ ਹੋ ਗਿਆ ਵਾ। ਕਿਸੇ ਪਾਸੇ ਤੇਰੀ ਖਾਦ ਪੈ ਗਈ ਆ, ਕਿਸੇ ਪਾਸੇ ਕਾਰੀ ਪੈ ਗਈ ਆ, ਕਿਸੇ ਪਾਸੇ ਜੇ ਕਾਰੀ ਪੈਣੀ ਆ। ਇੱਦਾਂ ਨਾਲ ਨਾਲ ਜਿਹੜੇ ਆ ਸਾਰੇ ਕੰਮ ਹੋਈ ਜਾਣਗੇ। ਚਲੋ ਉਹਦੇ ਮੌਕੇ ਮੁਤਾਬਕ ਜਿੱਦਾਂ ਜਿੱਦਾਂ ਹੋਊ ਸਾਰਾ ਕੁਝ ਕੰਮ ਚੱਲੀ ਜਾਣਾ। ਹੁਣ ਆਪਾਂ ਜਾਣ ਡੇ ਦਰਿਆਓਂ ਪਾਰ।
ਆ ਗਏ ਅੱਜ ਫੇਰ ਹੁਣ ਦਰਿਆਓਂ ਪਾਰ। ਆਪਣੀ ਡਿਊਟੀ, ਕਈਆਂ ਵੀਰਾਂ ਆਖਣਾ ਰੋਜ਼ ਪਾਰ ਦਿਖਾ ਦਿੰਦਾ। ਆਪਣੀ ਡਿਊਟੀ ਵੀਰ ਜੀ ਇੱਥੇ ਆ, ਥਾਂ ਥਾਂ ਡਿਊਟੀਆਂ ਵੰਡੀਆਂ ਵਾ। ਆਪਣੇ ਕੋਲ ਪਾਰ ਵਾਲਾ ਥਾਂ ਉਹਦੀ ਸਾਂਭ ਸੰਭਾਲ ਕਰਨੀ, ਦੂਜੇ ਵੀਰਾਂ ਕੋ ਆਪਣੇ ਕੋ ਪਿੰਡ ਵਾਲੇ ਥਾਂ ਵਾ, ਜਿੱਥੇ ਜਿੱਥੇ ਹੈਗੇ ਸਾਰਿਆਂ ਦੀ ਆਪੋ ਆਪਣੀ ਸਾਂਭ ਸੰਭਾਲ ਆ। ਚਲੋ ਕਿਤੇ ਕਿਤੇ ਉਹਨਾਂ ਨੂੰ ਗੇੜਾ ਮਾਰ ਲਈਦਾ ਤੇ ਉਹ ਆਪਣੇ ਕੋ ਮਾਰ ਲੈਂਦੇ ਆ। ਆਹ ਬੇੜੀ ਆਪਾਂ ਲੰਘਣ ਲੰਘਾਉਣ ਲਈ ਤੇ ਆਹ ਆਪਣੇ ਜਿਸ ਤਰ੍ਹਾਂ ਛੋਟਾ ਸਮਝ ਲਓ ਸ਼ਿਪ ਜਿਹਨੂੰ ਆਖ ਦਿੰਦੇ ਆ, ਇਹਦੇ ਵਿੱਚ ਸਾਰੀ ਫਸਲਵਾੜੀ ਲੰਘਾਈ ਦੀ ਆ, ਟਰੈਕਟਰ ਟਰੂਕਟਰ ਇਹਦੇ ਵਿੱਚ ਦੀ ਲੰਘਾਈ ਦੇ ਸਾਰੇ। ਰੱਸਾ ਪਾਇਆ ਆਰ ਪਾਰ, ਜਿਹੜਾ ਜੀ ਲਾਉਣਾ ਸੌਖਾ ਆਪਾਂ ਨੂੰ।
ਬੈਠਾ ਮੈਂ ਕਿਹਾ ਉਹ ਪਿੰਡ ਚਲੇ ਗਿਆ, ਕਹਿੰਦਾ ਉਹ ਗੱਲ ਕੀਤੀ। ਪਾਣੀ ਦਿਓ ਤੇ ਨਾਲੇ।
ਅੱਜ ਸਾਡਾ ਚਾਚਾ ਗੇੜਾ ਮਾਰਨ ਆਇਆ ਪਾਰ, ਬੜੇ ਦਿਨਾਂ ਦਾ ਆਖਣ ਡਿਆ ਸੀ, ਤੁਹਾਨੂੰ ਮਿਲਾਉਣੇ ਆ ਚਾਚਾ ਸੋਹਣ ਤਰਫਾਜੀ ਵਾਲਾ। ਆ ਲੱਗਾ ਤੈਨੂੰ ਆਪਣੇ ਇੱਥੇ ਆ ਗਏ?
ਵਧੀਆ ਜੀ ਵਧੀਆ।
ਨਜ਼ਾਰਾ ਵਾ?
ਹਾਂ।
ਇਦਾਂ ਇਹ ਠੰਡਾ ਮੌਸਮ ਹੀ ਇੱਥੇ ਵੇਲਾ।
ਤੇ ਇਹਨੂੰ ਇਹਨੂੰ ਏਸੀ ਚ ਪਾਉਣਾ।
ਏਸੀ ਚ ਨਹੀਂ ਇਹਨੇ ਪੈਣਾ।
ਭਰਾਵਾ।
ਨਾ ਨਾ।
ਠਾਰਨਾ ਹੀ ਇਹਨੂੰ।
ਮੈਂ ਨਾ ਕੁਛ ਨਾ ਯਾਰ।
ਮੁੜ ਕੇ ਗਰਮ ਕਰਨਾ ਪਊ ਕਿ ਨਹੀਂ ਚਾਚਾ?
ਬਾਲ ਦਾਂਗੇ, ਅੱਗ ਸਕਾ ਦਾਂਗੇ।
ਤੂੰ ਪੁੱਤ ਮੈਨੂੰ ਅੱਗ ਨਾ ਸਕਾ।
ਹਾਂ, ਅੱਗ ਸੇਕਣੀ ਜੇ ਮਤਲਬ ਜਦ ਠੰਡ ਲੱਗੂ ਤੇ।
ਨਹੀਂ, ਅੱਗ ਨਹੀਂ ਮੈਂ ਸੇਕਦਾ।
ਉਹ ਵੇਖ ਲੈ ਏਸੀ ਦਾ ਨਜ਼ਾਰਾ ਹੀ।
ਮੈਨੂੰ ਪਤਾ ਏ।
ਹੁਣ ਮਾਰ ਕੇ ਆ ਗਏ ਆਪਾਂ ਝੋਨੇ ਨੂੰ ਗੇੜਾ। ਝੋਨੇ ਨੂੰ ਗੇੜਾ ਮਾਰਨ ਤੋਂ ਬਾਅਦ ਫਿਰ ਹੁਣ ਡੇਰੇ ਤੇ ਪਹੁੰਚੇ। ਵੇਖੋ ਕਿੰਨੇ ਜਾਮਣੂ ਘਿਰਨ ਡਏ ਆ। ਤੇ ਰੋਜ਼ ਮੈਨੂੰ ਸ਼ੱਕ ਮੈਂ ਦਸ ਪੰਦਰਾਂ ਕਿਲੋ ਜਾਮਣੂ ਘਰੇ ਖੜਦਾ ਤੇ ਰੋਜ਼ ਹੀ ਇੰਨੇ ਜ਼ਿਆਦਾ ਲੱਗਦੇ ਇਹਨਾਂ ਦਿਨਾਂ ਜਾਮਣੂ। ਮਹਾਰਾਜ, ਫਲ ਜਿਹੜਾ ਉਹ ਥੱਲੇ ਡਿੱਗ ਡਿੱਗ ਕੇ ਖਰਾਬ ਹੋਣ ਡਿਆ। ਤੇ ਮਹਾਰਾਜ ਕੁਦਰਤ ਨੇ ਵੇਖ ਲਓ ਤੁਸੀਂ, ਵੇਖੋ ਕਿੰਨਾ ਜਾਮਣੂ। ਹੁਣ ਝੋਨੇ ਨੂੰ ਗੇੜਾ ਮਾਰ ਕੇ ਤੇ ਆਨੰਦ ਆ ਗਏ ਵੇਖ ਕੇ ਝੋਨਾ। ਆਇਓ ਤੁਹਾਨੂੰ ਝੋਨੇ ਦੇ ਦਰਸ਼ਨ ਵੀ ਕਰਾਈਏ। ਹੁਣ ਇਹਨੂੰ ਤੇਰੀ ਖਾਦ ਪਾਵਾਂਗੇ ਤੇ ਤੇਰੀ ਖਾਦ ਦੇ ਨਾਲ ਜੋ ਜੋ ਵੀ ਆਪਾਂ ਪਾਵਾਂਗੇ ਉਹ ਤੁਹਾਨੂੰ ਸੁਜੈਸਟ ਕਰਾਂਗੇ ਕੀ ਕੀ ਅਸੀਂ ਪਾਇਆ। ਝੋਨਾ ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਵਾ। ਤੇ ਕੱਲ੍ਹ ਵਾਲੇ ਬਲੌਗ 'ਚ ਫੇਰ ਮਿਲਦੇ ਆਂ। ਚੜ੍ਹਦੀ ਕਲਾ। ਆਹ ਵੇਖੋ ਆਪਣਾ ਡੇਰਾ।
ਇੱਧਰ ਵੇਖੋ ਵੀ ਪੂਰਾ ਜ਼ੋਰ ਲਾਉਂਦੀ ਕਿ ਨਹੀਂ ਜਿਤਨਾ ਅਗਨ ਬੋਟ ਨੂੰ ਜਾਂਦਾ। ਜ਼ੀਰੋ ਕੋਸਟ ਆਪਣੀ ਇਹ, ਅਰਮਾਨ ਨਾਲ, ਨਾ ਬਿਜਲੀ ਦੀ ਲੋੜ, ਨਾ ਡੀਜ਼ਲ ਦੀ ਲੋੜ, ਕਿਸੇ ਚੀਜ਼ ਦੀ, ਨਾ ਇੰਜਣ ਦੀ, ਕਿਸੇ ਦੀ ਨਹੀਂ। ਪਾਓ ਰੱਸਾ ਆਰ ਪਾਰ ਤੇ ਬੇੜੀ ਵੇਖੋ ਤੁਸੀਂ। ਸਿਰਫ ਆ ਜਿੰਨੇ ਚਿਰ ਝਾੜੀ ਵੀਡੀਓ ਚਲਾਈ ਉਹਨੇ ਚਿਰ ਸਿਰਫ ਦੋ ਮਿੰਟ ਜਾਂ ਇੱਕ ਮਿੰਟ। ਹੁਣ ਪਿੰਡ ਨੂੰ ਜਾਣ ਲੱਗੇ ਆ। ਆਵੇ ਐਦਾਂ ਫਿਰਕੀ ਪਾ ਲਓ ਤੇ ਰਮਾਨ ਨਾਲ ਚੱਲ ਪਾਰ, ਆਪੇ ਘੁੰਮੀ ਜਾਂਦੀ ਆ।
ਚੱਲ ਦੂਜਾ ਮਾਰਾ ਇਹ ਰੱਖ ਕੇ ਬੈਠਾ ਲੋਕ ਤੇ ਲੋਕ ਗਰਮ ਕਰ ਲਈ।
ਇਹ ਅੱਜ ਅਸੀਂ ਨਿੱਕੀ ਜਿਹੀ ਵੀਡੀਓ ਬਣਾਈ, ਕੁੱਲੀ ਯਾਰ ਦੀ ਸਵਰਗ ਦਾ ਝੂਟਾ, ਅੱਗ ਲਾਉਣੀ ਮਹਿਲਾਂ ਨੂੰ।
ਹਾਂ,
ਇਹ ਅੱਜ ਅਸੀਂ ਸੁਨੀਲ ਦੀ ਕੁੱਲੀ ਦੇ ਵਿੱਚ ਆਏ ਆ,
ਯਾਰ ਦੀ ਨਿਸ਼ਾਨੀ ਵੇਖਦਾ ਨੀ ਮੰਦਰਾਂ ਵੇਖਾਂਗਾ।
ਬਿਆਸ ਦਰਿਆ ਦੇ ਕੰਢੇ ਤੇ ਪਾਈ ਕੁੱਲੀ। ਚਲੋ, ਇਹ ਸ੍ਰਿਸ਼ਟੀ ਰੱਬ ਨੇ ਇਹ ਲੋ ਕਿੱਡੀ ਵਧੀਆ ਰਚੀ ਆ। ਜੇ ਵਾਹਿਗੁਰੂ ਰਾਤ ਨਾ ਨਾ ਬਣਾਉਂਦਾ ਪਰਮਾਤਮਾ ਦੇ, ਆਪਾਂ ਵੇਖੋ ਹੋ ਸਕਦਾ ਵੀ ਆਪਾਂ ਸੌਂਦੇ ਵੀ ਨਾ। ਸ਼ਾਮਾਂ ਪੈਂਦੀਆਂ ਤੇ ਆਪਾਂ ਨੂੰ ਪਤਾ ਲੱਗਣ ਡਹਿ ਪੈਂਦਾ ਵੀ ਯਾਰ ਹੁਣ ਸ਼ਾਮਾਂ ਪੈਣ ਡਹਿ ਪਈਆਂ ਤੇ ਹੁਣ ਆਪਾਂ ਜਾ ਕੇ ਸੌਣਾ ਵਾ। ਜੇ ਉਹ ਨਾ ਉਹਨੂੰ ਪਤਾ ਹੀ ਦੁਨੀਆਦਾਰੀ ਦਾ, ਜੇ ਉਹ ਨਾ ਨਾ ਬਣਾਉਂਦਾ ਰਾਤ ਤੇ ਆਪਾਂ ਵਾਕਿਆ ਹੀ ਨਹੀਂ ਸੌਣਾ ਆਪਾਂ ਦਿਨ ਰਾਤ। ਫਿਰ ਵੀ ਆਪਾਂ ਜ਼ੋਰ ਪੂਰਾ ਲਾਇਆ ਵੀ ਲਾਈਟਾਂ ਲੂਟਾਂ ਬਣਾਈਆਂ ਵੀ ਰਾਤ ਨੂੰ ਵੀ ਟਰੈਕਟਰ ਵਗਣ, ਵੀ ਕੰਮ ਹੋਰ ਹੋਰ ਹੋਰ। ਪਰ ਫੇਰ ਉਹਨੇ ਫੇਰ ਉਹਨੂੰ ਪਤਾ ਹੈ ਵੀ ਇਹਨਾਂ ਇਹਨਾਂ ਨੇ ਅੰਤ ਨਹੀਂ ਆ ਬੰਦੇ ਦਾ। ਉਹਨੇ ਫਿਰ ਐਂਡ ਤੇ ਇੱਕ ਹੋਰ ਫੁੱਲ ਸਟਾਪ ਲਾਇਆ ਵੀ ਜਦੋਂ ਜ਼ਿਆਦਾ ਨੀਂਦ ਆ ਜੇ ਬੰਦਾ ਆਟੋਮੈਟਿਕ ਹੀ ਬੰਦ ਹੋ ਜਾਂਦਾ। ਫੇਰ ਸਵੇਰੇ ਜੇ ਆਪਾਂ ਚੰਗੀ ਨੀਂਦ ਨਾ ਲਈਏ ਤਾਂ ਆਪਣਾ ਸਰੀਰ ਜਿਹੜਾ ਵਾ ਪੂਰਾ ਸਹੀ ਵਰਕ ਨਹੀਂ ਕਰਦਾ। ਇਸ ਕਰਕੇ ਆਪਾਂ ਕੁਦਰਤ ਕਈ ਵਾਰ ਬੈਠੇ ਸੋਚੀਦਾ ਵੀ ਯਾਰ ਉਹਨੇ ਕੀ ਕੀ ਚੀਜ਼ਾਂ ਬਣਾਈਆਂ, ਕਿੱਦਾਂ ਬਣਾਏ, ਵੇਲਾ ਇਨਸਾਨ ਬਣਾਏ, ਬੰਦੇ ਬਣਾਏ, ਜਿੱਦਾਂ ਵੀ ਆ ਜਾਨਵਰ ਬਣਾਏ, ਹਰ ਇੱਕ ਬੰਦਾ, ਹਰ ਇੱਕ ਦੇ ਵਿੱਚ ਦਿਲ ਫਿੱਟ ਕੀਤਾ। ਛੋਟੇ ਤੋਂ ਛੋਟੇ ਜੀਵ ਜਿਹੜੇ ਆਪਾਂ ਨੂੰ ਦਿਖਦੇ ਵੀ ਨਹੀਂ, ਪਰ ਯਾਰ ਇਹਨਾਂ ਨੂੰ ਚਲਾਉਣ ਲਈ ਕੋਈ ਨਾ ਕੋਈ ਸਿਸਟਮ ਤੇ ਹੈਗਾ ਹੀ ਆ। ਕਈ ਬੰਦੇ ਆਖ ਦਿੰਦੇ ਆ ਵੀ ਰੱਬ ਨਹੀਂ ਹੈਗਾ, ਜਿਹੜੇ ਅਕਸਰ ਇਹਨਾਂ ਚੀਜ਼ਾਂ ਨੂੰ ਕੋਈ ਨਾ ਕੋਈ ਚਲਾਉਂਦਾ ਹੀ ਆ ਬੰਦਾ। ਹਰ ਇੱਕ ਨੂੰ ਆਪੋ ਆਪਣੇ ਵਾਹਿਗੁਰੂ ਤੇ ਵਿਸ਼ਵਾਸ ਆ, ਵਿਸ਼ਵਾਸ ਕਰਨਾ ਵੀ ਚਾਹੀਦਾ ਵੀ, ਕਿਸੇ ਦੇ ਮਗਰ ਲੱਗ ਕੇ ਨਾਸਤਕ ਨਹੀਂ ਹੋਣਾ ਚਾਹੀਦਾ। ਇਸ ਕਰਕੇ ਵਾਹਿਗੁਰੂ ਦਾ ਹਰ ਵਕਤ ਸ਼ੁਕਰ ਕਰਿਆ ਕਰੋ, ਹਰ ਵਕਤ ਉਹਦਾ ਜਿੰਨਾ ਵੀ ਹੋ ਸਕੇ ਸ਼ੁਕਰ ਕਰਿਆ ਕਰੋ, ਤਾਂ ਜੋ ਤੁਹਾਡੇ ਮਨ ਨੂੰ ਸੰਤੁਸ਼ਟੀ ਮਿਲਦੀ ਰਹੇ।
ਹੁਣ ਬਸ ਘਰੇ ਜਾਂਦੇ ਆ ਤੇ ਘਰੇ ਜਾ ਕੇ ਨਹਾ ਧੋ ਕੇ ਸੌਂਦੇ ਆ ਤੇ ਸਵੇਰੇ ਫੇਰ ਉੱਠਾਂਗੇ, ਫੇਰ ਨਵਾਂ ਬਲੌਗ ਤੁਹਾਨੂੰ ਦਿਖਾਵਾਂਗੇ। ਚਲੋ ਮਿਲਦੇ ਆ ਜੀ, ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਆ ਵੇਲੋ, ਹਰ ਇੱਕ ਬੰਦਾ ਘਰ ਵੱਲ ਨੂੰ ਜਾਣ ਡਿਆ, ਤੁਹਾਡੇ ਨਾਲ ਜਿੱਦਾਂ ਮੈਂ ਅੱਗੇ ਗੱਲ ਕੀਤੀ।